ਨਕੋਦਰ ਦੇ ਨਿਵਾਸੀ ਹੋ?
ਨਕੋਦਰ ਦੇ ਹੀ ਆ।
ਨਕੋਦਰ 'ਚ ਨਸ਼ਾ ਖਤਮ ਹੋ ਗਿਆ?
ਨਸ਼ਾ ਖਤਮ ਨਹੀਂ ਹੋਇਆ ਜੀ।
ਨਸ਼ਾ ਵਿਕਦਾ ਕਿਹੜਾ ਜਾ?
ਵੇਖਦਾ ਆਹ ਜਿਹੜੇ ਕ- ਗ- ਟੀਕੇ ਟੂਕੇ ਲਾਉਂਦੇ, ਨਸ਼ਾ ਕਰੀ ਜਾਂਦੇ ਆ, ਸਹੀ ਕਿ ਨਹੀਂ?
ਨਹੀਂ, ਟੀਕੇ ਟੋਕੇ ਇੱਕ ਮ- ਬੜਾ ਮਾਰੂ ਨਸ਼ਾ ਸੀ, ਚਿੱਟੇ ਦਾ ਨਸ਼ਾ।
ਹਾਂਜੀ।
ਨੋ ਨਕੋਦਰ ਦੀ ਗੱਲ ਕਰੀ ਕਿ ਨਕੋਦਰ 'ਚ ਖਤਮ ਹੋ ਚੁੱਕਿਆ ਉਹ?
ਨਹੀਂ, ਨਕੋਦਰ ਦੇ ਵਿੱਚ ਹੁਣ ਨਹੀਂ ਗਾ ਚਿੱਟਾ ਹੁਣ।
ਪਹਿਲਾਂ ਨਾਲੋਂ ਕੋਈ ਫਰਕ, ਕੋਈ ਠੱਲ ਪਈ ਹੋਵੇ?
ਹਾਂਜੀ, ਠੱਲ ਪਈ ਆ, ਹੁਣ ਨੀ ਗਾ।
ਕੋਈ ਸਰਕਾਰਾਂ ਦੇ, ਪਹਿਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ 'ਚ ਕੋਈ ਫਰਕ ਲੱਗਦਾ ਵਾ?
ਫਰਕ ਲੱਗਦਾ ਜੀ।
ਕੀ ਫਰਕ ਕੀ ਲੱਗਦਾ?
ਫਰਕ ਆ, ਹੁਣ ਘਟਿਆ ਹੀ ਆ।
ਉਹ ਘਟਿਆ ਵਾ, ਤੁਹਾਨੂੰ ਕੋਈ ਫਰਕ ਲੱਗਿਆ ਅੱਗੇ ਨਾਲੋਂ? ਪਤਾ ਕਰ ਲੈਂਦੇ ਹੋ ਕਿਦਾਂ?
ਨਹੀਂ, ਮੈਂ ਨਹੀਂ ਕਰਦਾ ਨਸ਼ਾ ਪੱਤਾ।
ਮੈਂ ਕਿਹਾ ਤੁਸੀਂ ਤਾਂ ਨਹੀਂ ਬੋਲ ਰਹੇ ਕਿਤੇ ਵੀ ਤੁਹਾਡਾ ਹੀ ਨਾ ਬੰਦ ਹੋ ਜੇ।
ਨਹੀਂ ਨਹੀਂ, ਇਹ ਕਰਦੇ ਹੀ ਨਹੀਂਗੇ। ਬੰਦ ਤਾਂ ਫੇਰ ਹੀ ਹੋਊਗਾ ਜੇ ਅਸੀਂ ਕਰਦੇ ਹੋਵੇ।
ਦੇਖ ਲਓ, ਐਦਾਂ ਨਾ ਹੋਵੇ ਨਾ ਮੈਂ ਹਸਪਤਾਲ ਵੀ ਚੱਲ ਜਾਣਾ ਸਵੇਰੇ ਸਵੇਰੇ, ਉਹ ਨਾ ਮੈਂ ਗੋਲੀਆਂ ਹੀ ਲੈਣ 'ਚ ਤੁਸੀਂ ਵੀ ਲੱਗੇ ਹੋ।
ਠੀਕ ਹੈ।
ਜਾਂਦੇ ਹੋ ਦੱਸੋ?
ਨਹੀਂ, ਉਹ ਤਾਂ ਖਾਂਦੇ ਇੱਕ ਦੋ ਐਵੇਂ।
ਨਹੀਂ, ਗੋਲੀਆਂ ਇੱਕ ਦੋ ਖਾਂਦੇ ਹੋ ਨਾ, ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਨਸ਼ਾ ਖਤਮ ਹੋ ਗਿਆ?
ਹਾਂ ਜੀ, ਹਾਂ ਜੀ, ਹਾਂ ਜੀ। ਨਹੀਂ, ਖਤਮ ਜਿਹੜਾ ਚਿੱਟਾ ਖਾਂਦੇ ਉਹ ਤਾਂ ਖਤਮ ਹੀ ਆ, ਜਦ ਅਸੀਂ ਚਿੱਟਾ ਖਾਂਦੇ ਹੀ ਨਹੀਂਗੇ, ਸਹੀ ਗੱਲ ਆ।
ਨਹੀਂ, ਮੇਰੀ ਗੱਲ ਸੁਣੋ, ਉਹ ਵੀ ਇੱਕ ਉਹ ਉਹ ਵੀ ਤੱਕ ਨ- ਉਹ ਵੀ ਇੱਕ ਨਸ਼ਾ ਹੀ ਹੈ ਨਾ।
ਹਾਂ ਜੀ, ਹਾਂ ਜੀ, ਹਾਂ ਜੀ।
ਤੁਸੀਂ ਪਹਿਲਾਂ ਡੋਡੇ ਖਾਂਦੇ ਹੋਵੋਗੇ, ਕੋਈ ਪੋਸਤ ਖਾਂਦੇ ਹੋਵੋਗੇ, ਹੁਣ ਨਹੀਂ ਮਿਲਦਾ, ਹੁਣ ਗੋਲੀ ਖਾਂਦੇ ਹੋ, ਫਿਰ ਫਰਕ ਤਾਂ ਕੋਈ ਨਾ ਪਿਆ।
ਹਾਂ, ਡੋਡੇ ਖਾਂਦੇ ਸੀਗੇ, ਉਹ ਹੀ ਗੋਲੀਆਂ ਲੱਗੇ, ਗੋਲੀ ਖਾਂਦੇ ਆ। ਸਹੀ ਗੱਲ ਆ, ਉਹਦਾ ਨਹੀਂ ਫਰਕ ਆ।
ਪਤਾ ਨਹੀਂ ਵੀ ਆਪਾਂ ਨੂੰ ਨਕੋਦਰ ਦਾ, ਅਸੀਂ ਹੈਗੇ ਮਹਿਤਪੁਰ ਦੇ ਏਰੀਏ ਦੇ।
ਮਹਿਤਪੁਰ ਤੋਂ ਅੱਗੇ ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਕਾਇਮ ਵਾਲਾ ਬਿੱਲਾ ਬਘੇਲਾ।
ਠੀਕ ਹੈ, ਕੈਮ ਵਾਲੇ 'ਚ ਤਾਂ ਬੜਾ ਨਸ਼ਾ ਵਿਕਦਾ, ਕਹਿੰਦੇ ਪਿੰਡ ਦੇ ਕੜ ਕਈ ਮੁੰਡੇ ਲੱਗੇ ਹੋਏ ਉੱਥੇ।
ਹਾਂਜੀ। ਹਾਂਜੀ, ਉੱਥੇ ਨਸ਼ਾ ਬਹੁਤ ਵਿਕਦਾ।
ਕੈਮ ਵਾਲੇ 'ਚ ਬਹੁਤ ਵਿਕਦਾ, ਉਹ ਜੋ ਵੇਚ ਰਿਹਾ ਉਹਨਾਂ ਨੂੰ ਕੋਈ ਫੜਦਾ ਨਹੀਂ ਗਾ ਜੀ?
ਹਾਂਜੀ। ਹਾਂਜੀ, ਉਧਰ ਨਾ ਇੰਨਾ ਕਰਦੇ ਫੜਦੇ ਨੀ ਗੇ।
ਫੜਦੇ ਨੇਗੇ ਕਿ ਮੈਂ ਇਹ ਵੀ ਮੈਂ ਮੇਰੇ ਤੋਂ ਜਾਣਕਾਰੀ ਚ ਆਇਆ ਸੀ, ਕਹਿੰਦੇ ਉੱਥੇ ਮੁੰਡੇ ਬੜੇ ਮਰੇ ਆ ਪਿੰਡ ਵਿੱਚੋਂ।
ਹਾਂਜੀ। ਹਾਂਜੀ, ਬਹੁਤ ਮਰਦੇ ਆ।
ਮ- ਮਤਲਬ ਜੇਕਰ ਆਪਾਂ ਐਵਰੇਜ ਲਾਈਏ, ਕਿੰਨੀਆਂ ਕੁ ਮਾਵਾਂ ਦੇ ਪੁੱਤ ਦੂਰ ਹੋ ਗਏ ਆ ਜੀ?
ਟਾਹਲੀ ਵਾਲੀ, ਹਾਂਜੀ, ਟਾਹਲੀ ਵਾਲੀਆਂ ਛੰਨਾ, ਬੂਟੇ ਵਾਲੀਆਂ ਛੰਨਾ ਤੇ ਇੱਧਰੋਂ ਭੋਡਿਆ ਪੈ ਜਾਂਦਾ, ਬਿੱਲਾ ਬਘੇਲਾ, ਕਾਇਮ ਵਾਲਾ, ਉਮਰੇਵਾਲ ਦੇ ਬਹੁਤ ਨੁਕਸਾਨ।
ਕਹਿੰਦੇ ਵੀ ਇੰਨੇ ਮਾਵਾਂ ਦੇ ਪੁੱਤ ਇਸ ਭੇਟ ਚੜ ਜਾਂਦੇ ਆ, ਦੁੱਖ ਹੁੰਦਾ, ਤੁਸੀਂ ਵੀ ਮਾਂ ਹੋਵੋਗੇ, ਦੁੱਖ ਹੁੰਦਾ, ਦਿਲ ਅੰਦਰੋਂ ਰੋਂਦਾ ਜੀ ਉਦੋਂ?
ਹਾਂਜੀ, ਬਹੁਤ ਨੌਜਵਾਨ, ਹਾਂਜੀ। ਹਾਂਜੀ, ਬਹੁਤ ਦੁੱਖ ਆ, ਹਾਂਜੀ, ਬਹੁਤ ਦੁੱਖ ਆਉਂਦਾ।
ਕਦੇ ਇਦਾਂ ਵੀ ਦੁੱਖ ਆਉਂਦਾ ਕਿ ਦੇਖੋ ਜਿਹਨਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਸਰਕਾਰ 'ਚ ਕੋਈ ਉਹ ਵੀ ਸੁਣਦਾ ਹੀ ਕੋਈ ਨਹੀਂ ਗਾ ਜੀ।
ਹਾਂਜੀ, ਕੋਈ ਨੀ, ਬੰਦ ਨਹੀਂ ਹੋ ਰਿਹਾ ਚਿੱਟਾ ਨਸ਼ਾ।
ਚਿੱਟਾ ਬੰਦ ਨਹੀਂ ਹੋ ਰਿਹਾ ਹੈਗਾ।
ਹਾਂ, ਨਹੀਂ ਜੀ।
ਪੰਜਾਬ ਸਰਕਾਰ ਨੇ ਇੱਕ ਵੱਡੀ ਮੁਹਿੰਮ ਵਿੱਢੀ ਹੋਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਇੱਕ ਵੱਡਾ ਸਲੋਗਨ ਦੇ ਦਿੱਤਾ ਕਿ ਯੁੱਧ ਨਸ਼ਿਆਂ ਵਿਰੁੱਧ, ਪਰ ਪਿੰਡਾਂ ਦੇ ਹਾਲਾਤ ਕੀ ਨੇ, ਆਮ ਲੋਕ ਇਸ ਬਾਰੇ ਕੀ ਸੋਚਦੇ ਨੇ? ਪੰਜਾਬ ਪੁਲਿਸ ਜੋ ਕਾਰਵਾਈ ਕਰ ਰਹੀ ਹੈ, ਬੀਤੇ ਦਿਨ ਇੱਕ ਅ, ਵੱਡਾ ਹਾਦਸਾ ਵਾਪਰਿਆ ਸ਼ਰਾਬ ਨੂੰ ਲੈ ਕੇ, ਜਿਸ ਦੇ ਦਰਮਿਆਨ ਬਹੁਤ ਸਾਰੀਆਂ ਮੌਤਾਂ ਵੀ ਹੋਈਆਂ ਤੇ ਸ਼ਰਾਬ ਤੇ ਕਾਰਵਾਈ ਹੋ ਰਹੀ ਹੈ। ਜੇਕਰ ਲੋਕ ਇਲਜ਼ਾਮ ਲਗਾਉਂਦੇ ਆ ਵੀ ਜੇ ਸ- ਕੋਈ ਨਸ਼ਾ ਫੜਿਆ ਜਾਂਦਾ ਹੈ, ਜੋ ਨਸ਼ਾ ਕਰਦੇ ਆ ਤਾਂ ਪੁਲਿਸ ਉੱਤੇ ਪਹੁੰਚਦੀ ਨਹੀਂ। ਤੇ ਇੱਕ ਬੜਾ ਵ- ਜ਼ਿਆਦਾ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਪੰਜਾਬ ਪੁਲਿਸ ਦੀ ਲੇਡੀਜ਼, ਲੋਕ ਕਮੈਂਟ ਕਰ ਰਹੇ ਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਉਹ ਬਾਹਰ ਆ ਗਈ, ਜੋ ਘਰ ਢਾਏ ਜਾ ਰਹੇ ਆ ਉਹਨਾਂ ਤੇ ਵੀ ਵੱਡੇ ਕਮੈਂਟ ਹੋ ਰਿਹਾ। ਦਰਅਸਲ ਲੋਕ ਇਸ ਬਾਰੇ ਕੀ ਸੋਚਦੇ ਆ ਕਿ ਵਾਕਿਆ ਹੀ ਜੋ ਸਰਕਾਰ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਉਸ ਨੂੰ ਕੋਈ ਬੂਰ ਵੀ ਪਿਆ ਹੈ ਜਾਂ ਫਿਰ ਸਿਰਫ ਇਸ਼ਤਿਹਾਰਬਾਜ਼ੀ ਕਰਕੇ ਹੋ ਰਿਹਾ ਹੈ? ਤੁਸੀਂ ਜਿੱਥੇ ਵੀ ਨਜ਼ਰ ਮਾਰੋਗੇ, ਆਮ ਆਦਮੀ ਪਾਰਟੀ ਦੇ ਵੱਡੇ ਬੋਰਡ ਲੱਗੇ ਹੋਣਗੇ। ਇਹ ਉਹ ਸਰਕਾਰ ਹੈ ਜੋ ਕਦੇ ਕਹਿੰਦੀ ਸੀ ਕਿ ਅਸੀਂ ਬੋਰਡਾਂ ਤੇ ਖਰਚਾ ਨਹੀਂ ਕਰਦੇ, ਪਰ ਅੱਜ ਦੀ ਤਰੀਕ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਹਰ ਇੱਕ ਪਾਸੇ ਬੋਰਡ ਹੀ ਬੋਰਡ ਨਜ਼ਰ ਆਉਣਗੇ। ਤਾਂ ਇਸ ਵਿਸ਼ੇ ਤੇ ਅ, ਚਰਚਾ ਕਰਾਂਗੇ, ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰਾਂਗੇ। ਹੋਰ ਜੀ, ਕੀ ਹਾਲ ਹੈ? ਠੀਕ ਠਾਕ ਹੋ ਜੀ?
ਠੀਕ ਹੈ ਜੀ।
ਨਕੋਦਰ ਦੇ ਨਿਵਾਸੀ ਹੋ?
ਨਕੋਦਰ ਦੇ ਹੀ ਆ।
ਨਕੋਦਰ 'ਚ ਨਸ਼ਾ ਖਤਮ ਹੋ ਗਿਆ?
ਨਸ਼ਾ ਖਤਮ ਨਹੀਂ ਹੋਇਆ ਜੀ।
ਨਸ਼ਾ ਵਿਕਦਾ ਕਿਹੜਾ ਜ਼ਿਆਦਾ?
ਵੇਖਦਾ ਆ ਜਿਹੜੇ ਕ- ਗ- ਟੀਕੇ ਟੂਕੇ ਲਾਉਂਦੇ, ਨਸ਼ਾ ਕਰੀ ਜਾਂਦੇ ਆ।
ਟੀਕੇ ਟੂਕੇ ਇੱਕ ਮ- ਬੜਾ ਮਾਰੂ ਨਸ਼ਾ ਸੀ, ਚਿੱਟੇ ਦਾ ਨਸ਼ਾ।
ਹਾਂਜੀ।
ਨੋ ਨਕੋਦਰ ਦੀ ਗੱਲ ਕਰੀ ਕਿ ਨਕੋਦਰ 'ਚ ਖਤਮ ਹੋ ਚੁੱਕਿਆ ਉਹ?
ਨਹੀਂ, ਨਕੋਦਰ ਦੇ ਵਿੱਚ ਹੁਣ ਨਹੀਂ ਗਾ ਚਿੱਟਾ ਹੋਣਾ।
ਪਹਿਲਾਂ ਨਾਲੋਂ ਕੋਈ ਫਰਕ, ਕੋਈ ਠੱਲ ਪਈ ਹੋਵੇ?
ਹਾਂਜੀ, ਠੱਲ ਪਈ ਆ ਹੁਣ ਨਹੀਂ ਗਾ।
ਕੋਈ ਸਰਕਾਰਾਂ ਦੇ, ਪਹਿਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ 'ਚ ਕੋਈ ਫਰਕ ਲੱਗਦਾ ਵਾ?
ਫਰਕ ਲੱਗਦਾ ਜੀ।
ਕੀ ਫਰਕ ਕੀ ਲੱਗਦਾ?
ਫਰਕ ਆ ਹੁਣ ਘਟਿਆ ਹੀ ਆ।
ਉਹ ਘਟਿਆ ਵਾ, ਤੁਹਾਨੂੰ ਕੋਈ ਫਰਕ ਲੱਗਿਆ ਅੱਗੇ ਨਾਲੋਂ?
ਹਾਂ ਜੀ, ਫਰਕ ਲੱਗਾ ਜੀ।
ਤੁਹਾਨੂੰ ਫਰਕ ਲੱਗਿਆ? ਹਜ਼ਾਰ ਰੁਪਇਆ ਹੋਣ ਲੱਗ ਗਿਆ ਹੁਣ ਤਾਂ, ਭੈਣ ਦੇ ਘ- ਖਾਤੇ 'ਚ ਹਜ਼ਾਰ ਰੁਪਇਆ ਆ ਗਿਆ ਹੋਣਾ।
ਹਾਂ ਜੀ, ਹਾਂ ਜੀ।
ਆਉਂਦਾ ਵਾ ਹਜ਼ਾਰ ਰੁਪਇਆ? ਕੇਜਰੀਵਾਲ ਨੇ ਵਾਅਦਾ ਕੀਤਾ ਸੀ, ਕਹਿੰਦੇ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਤੇ ਉਹ ਜੋ ਤੁਹਾਡੇ ਵਾਈਫ ਹੈ ਘਰ ਦੀ, ਉਹਦੇ ਖਾਤੇ 'ਚ ਹਜ਼ਾਰ ਰੁਪਇਆ ਆਉਂਦਾ ਵਾ?
ਹਾਂ ਜੀ, ਨਹੀਂ, ਮੇਰੇ ਘਰ ਦੇ ਗੁਜ਼ਰ ਗਏ ਸੀਗੇ।
ਆਉਂਦਾ? ਅੱਛਾ, ਉਹਨਾਂ ਦੇ ਨਹੀਂ, ਹੋਰ ਆਪਣੀਆਂ ਭੈਣਾਂ ਹੋਣਗੀਆਂ, ਉਹਨਾਂ ਦੇ ਆਉਂਦਾ ਹੋਵੇ।
ਉਹਨਾਂ ਦੇ ਆਉਂਦਾ ਹੋਊਗਾ ਜੀ।
ਸਾਰਿਆਂ ਦੇ ਆਉਣ ਲੱਗ ਗਿਆ ਵਾ?
ਹਾਂ ਜੀ, ਹਾਂ ਜੀ।
ਕਮਾਲ ਹੋ ਗਈ ਆ, ਸਾਰਿਆਂ ਦੇ ਆਉਣ ਲੱਗ ਗਿਆ ਵਾ।
ਸਾਰਿਆਂ ਦੇ ਆਉਂਦਾ ਹੋਊਗਾ, ਪਤਾ ਨਹੀਂਗਾ
ਬੜੀਆਂ ਸਾਰੀਆਂ ਬ- ਕਿਸੇ ਦੇ ਮੈਂ ਤੁਹਾਡੀ ਜਾਣਕਾਰੀ ਦੱਸਣਾ ਦੱਸ ਦੇਣਾ ਕਿ ਵਾਅਦੇ ਜ਼ਰੂਰ ਕੀਤਾ ਸੀ, ਪਰ ਕੱਖ ਨਹੀਂ ਮਿਲਿਆ ਅਜੇ ਤੱਕ।
ਹਾਂਜੀ, ਹਜੇ ਤੱਕ ਕੱਖ ਨਹੀਂ ਮਿਲਿਆ ਜੀ।
ਤੁਸੀਂ ਨਸ਼ਾ ਪੱਤਾ ਕਰ ਲੈਂਦੇ ਹੋ ਕਿਦਾਂ?
ਨਹੀਂ, ਮੈਂ ਨਹੀਂ ਕਰਦਾ ਨਸ਼ਾ ਪੱਤਾ।
ਮੈਂ ਕਿਹਾ ਤੁਸੀਂ ਤਾਂ ਨਹੀਂ ਬੋਲ ਰਹੇ ਕਿਤੇ ਵੀ ਤੁਹਾਡਾ ਹੀ ਨਾ ਬੰਦ ਹੋ ਜੇ।
ਨਹੀਂ ਨਹੀਂ, ਇਹ ਕਰਦੇ ਹੀ ਨਹੀਂਗੇ।
ਦੇਖ ਲਓ।
ਤਾਂ ਫੇਰ ਹੀ ਹੋਊਗਾ ਜੇ ਇਹ ਕਰਦੇ ਹੋਵੇ।
ਏਦਾਂ ਨਾ ਹੋਵੇ ਨਾ ਮੈਂ ਹਸਪਤਾਲ ਵੀ ਚੱਲ ਜਾਣਾ ਸਵੇਰੇ ਸਵੇਰੇ, ਉਹ ਨਾ ਮੈਂ ਗੋਲੀਆਂ ਹੀ ਲੈਣ 'ਚ ਤੁਸੀਂ ਵੀ ਲੱਗੇ ਹੋ। ਜਾਂਦੇ ਹੋ ਦੱਸੋ?
ਨਹੀਂ, ਉਹ ਤਾਂ ਖਾਂਦੇ ਇੱਕ ਦੋ।
ਗੋਲੀਆਂ ਇੱਕ ਦੋ ਖਾਂਦੇ ਹੋ ਨਾ?
ਹਾਂ ਜੀ, ਹਾਂ ਜੀ।
ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਨਸ਼ਾ ਖਤਮ ਹੋ ਗਿਆ?
ਨਹੀਂ, ਖਤਮ, ਜਿਹੜਾ ਚਿੱਟਾ ਖਾਂਦੇ ਉਹ ਤਾਂ ਖਤਮ ਹੀ ਹੈ।
ਮੇਰੀ ਗੱਲ ਸੁਣੋ, ਉਹ ਵੀ ਇੱਕ ਉਹ ਉਹ ਵੀ ਤਾਂ ਇੱਕ ਨ- ਉਹ ਵੀ ਇੱਕ ਨਸ਼ਾ ਹੀ ਹੈ ਨਾ। ਤੁਸੀਂ ਪਹਿਲਾਂ ਡੋਡੇ ਖਾਂਦੇ ਹੋਵੋਗੇ, ਕੋਈ ਪੋਸਤ ਖਾਂਦੇ ਹੋਵੋਗੇ, ਹੁਣ ਨਹੀਂ ਮਿਲਦਾ, ਹੁਣ ਗੋਲੀ ਖਾਂਦੇ ਹੋ, ਫਿਰ ਫਰਕ ਤਾਂ ਕੋਈ ਨਾ ਪਿਆ।
ਡੋਡੇ ਖਾਂਦੇ ਉਹ ਗੋਲੀ ਸਹੀ ਗੱਲ ਆ, ਉਹਦਾ ਨਹੀਂ ਫਰਕ ਆ, ਚਿੱਟੇ ਦਾ ਫਰਕ ਪੈ ਗਿਆ ਬੱਲੇ, ਉਹਦਾ ਨਹੀਂ ਫਰਕ।
ਚਿੱਟੇ ਦਾ ਫਰਕ ਫਿਰ ਕਿੱਥੋਂ ਪੈ ਗਿਆ, ਤੁਸੀਂ ਦੱਸੋ? ਕਿਹੜੇ ਚਿੱਟਾ ਮੇਰੀ ਗੱਲ ਸੁਣੋ, ਜੋ ਚਿੱਟਾ ਪੀਂਦੇ ਸੀ, ਖਾਂਦੇ ਸੀ, ਉਹ ਹੁਣ ਗੋਲੀਆਂ ਖਾਂਦੇ ਆ, ਨਾ ਉਹਦੀ ਉਹ ਡੋਜ਼ ਵਧਾਈ ਜਾਂਦੀ ਹੈ ਨਾ ਘਟਾਈ ਜਾਂਦੀ ਹੈ, ਤੇ ਫਿਰ ਫਰਕ ਦੱਸੋ ਕਿੱਥੋਂ ਪੈ ਗਿਆ?
ਸਾਡੇ ਸਾਹਮਣੇ ਕੋਈ ਬਸ ਉਹ ਦਵਾਈ ਉਹ ਗੋਲੀਆਂ ਤਾਂ ਚੱਲਦੀਆਂ ਹੀ ਆ।
ਫਿਰ ਇਦਾਂ ਤੁਸੀਂ ਨਹੀਂ ਕਹਿ ਸਕਦੇ ਨਾ ਖਤਮ ਹੋ ਗਿਆ।
ਹਾਂਜੀ ਹਾਂਜੀ, ਖਤਮ।
ਤਾਂ ਇਹ ਹਾਲਾਤ ਨੇ, ਅ, ਨਸ਼ਾ ਰਗ ਰਗ ਚ ਵਸਿਆ ਗਿਆ। ਇਹ ਬਾਪੂ ਕਹਿੰਦਾ ਕਿ ਮੈਂ ਤਾਂ ਆਪ ਲੈਣ ਚਲਾ ਕੇ ਖਾਣਾ। ਹੁਣ ਤੁਸੀਂ ਆਈਡੀਆ ਲਾ ਲਓ ਕਿ ਕੀ ਬਣੂਗਾ। ਇਹ ਇੱਕ ਰਕਸ਼ੇ ਵਾਲਾ, ਰਕਸ਼ੇ ਵਾਲੇ ਤੋਂ ਸ਼ੁਰੂ ਕੀਤੀ ਸੀ ਆਪਾਂ ਤੇ ਵੱਖ-ਵੱਖ ਬਾਕੀ ਅੱਗੇ ਕੁਝ ਭੈਣਾਂ ਖਣੀ, ਸਾਰਿਆਂ ਨਾਲ ਗੱਲਬਾਤ ਕਰ ਲਾਂਗੇ। ਪਰ ਸ਼ੁਰੂਆਤ ਜੋ ਆਪਾਂ ਕੀਤੀ ਹੈ, ਉਹ ਕਹਿ ਸਕਦੇ ਕਿ ਇੱਕ ਮਾੜੀ ਹੋਈ ਹੋਈ ਹੈ, ਕੋਈ ਚੰਗੀ ਸ਼ੁਰੂਆਤ ਨਹੀਂ ਹੋਈ। ਤਾਂ ਇੱਧਰ ਇਹ ਭੈਣ ਖੜੀ ਹੈ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ ਜੀ। ਹਾਂ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਹਾਂਜੀ, ਇੱਥੇ ਹੀ ਨਕੋਦਰ।
ਲੋਕਲ ਹੀ ਹੋ। ਆਪਾਂ ਨਸ਼ੇ ਤੇ ਗੱਲ ਕਰ ਰਹੇ ਸੀ, ਨਸ਼ਾ ਇੱਕ ਬੜੀ ਵੱਡੀ ਬੜਾ ਵੱਡਾ ਕੋੜ ਸੀਗਾ ਕਿ ਖਤਮ ਹੋ ਗਿਆ ਵਾ ਨਸ਼ਾ, ਤੁਹਾਨੂੰ ਕੀ ਲੱਗਦਾ ਵਾ?
ਹਾਂਜੀ, ਹੁਣ ਅੱਗੇ ਨਾਲ ਤਾਂ ਕੁਝ ਖਤਮ ਹੀ ਆ।
ਅੱਗੇ ਅੱਗੇ ਨਾਲੋਂ ਕੁਝ ਫਰਕ ਲੱਗਦਾ ਵਾ?
ਹਾਂਜੀ।
ਠੀਕ ਆ। ਨਕੋਦਰ ਦੇ ਵਿੱਚ ਕਿੱਦਾਂ ਵਿਕਦਾ ਵਗੈਰਾ ਕਿ ਹੁਣ ਪ- ਪਿਆ ਫਰਕ?
ਪਤਾ ਨਹੀਂ ਵੀ ਆਪਾਂ ਨੂੰ ਨਕੋਦਰ ਦਾ, ਅਸੀਂ ਹੈਗੇ ਮਹਿਤਪੁਰ ਦੇ ਏਰੀਏ ਦੇ।
ਮਹਿਤਪੁਰ ਤੋਂ ਅੱਗੇ ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਕਾਇਮ ਵਾਲਾ ਬਿੱਲਾ ਬਘੇਲਾ।
ਠੀਕ ਹੈ, ਕੈਮ ਵਾਲੇ 'ਚ ਤਾਂ ਬੜਾ ਨਸ਼ਾ ਵਿਕਦਾ, ਕਹਿੰਦੇ ਪਿੰਡ ਦੇ ਕੜ- ਕਈ ਮੁੰਡੇ ਲੱਗੇ ਹੋਏ ਉੱਥੇ।
ਹਾਂਜੀ ਹਾਂਜੀ, ਉੱਥੇ ਨਸ਼ਾ ਬਹੁਤ ਵਿਕਦਾ ਹੈ।
ਕੈਮ ਵਾਲੇ 'ਚ ਬਹੁਤ ਵਿਕਦਾ ਉਹ, ਜੋ ਵੇਚਦੇ ਆ ਉਹਨਾਂ ਨੂੰ ਕੋਈ ਫੜਦਾ ਨਹੀਂ ਗਾ ਜੀ?
ਹਾਂਜੀ ਹਾਂਜੀ, ਉਧਰ ਨਾ ਇੰਨਾ ਵੀ ਕਰਦੇ ਫੜਦੇ ਨਹੀਂ ਗੇ।
ਫੜਦੇ ਨੇਗੇ ਕਿ ਮੈਂ ਇਹ ਵੀ ਮੈਂ ਮੇਰੇ ਤੋਂ ਜਾਣਕਾਰੀ ਚ ਆਇਆ ਸੀ, ਕਹਿੰਦੇ ਉੱਥੇ ਮੁੰਡੇ ਬੜੇ ਮਰੇ ਆ ਪਿੰਡ ਵਿੱਚੋਂ।
ਹਾਂਜੀ ਹਾਂਜੀ, ਬਹੁਤ ਮਰਦੇ ਆ।
ਮ- ਮਤਲਬ ਜੇਕਰ ਆਪਾਂ ਐਵਰੇਜ ਲਾਈਏ, ਕਿੰਨੀਆਂ ਕੁ ਮਾਵਾਂ ਦੇ ਪੁੱਤ ਦੂਰ ਹੋ ਗਿਆ ਜੀ ਉਹ?
ਟਾਹਲੀ ਵਾਲੀ, ਹਾਂਜੀ, ਟਾਹਲੀ ਵਾਲੀਆਂ ਛੰਨਾਂ, ਬੂਟੇ ਵਾਲੀਆਂ ਛੰਨਾਂ ਤੇ ਇੱਧਰੋਂ ਭੋਡਿਆ ਪੈ ਜਾਂਦਾ ਬਿੱਲਾ ਬਘੇਲਾ ਕਾਇਮ ਵਾਲਾ ਉਮਰੇਵਾਲ ਦੇ ਬਹੁਤ ਵੀ ਨੁਕਸਾਨ।
ਦੇਖੋ ਜੀ, ਇੰਨੇ ਮਾਵਾਂ ਦੇ ਪੁੱਤ ਇਸ ਭੇਟ ਚੜ ਜਾਂਦੇ ਆ, ਦੁੱਖ ਹੁੰਦਾ, ਤੁਸੀਂ ਵੀ ਮਾਂ ਹੋਵੋਗੇ, ਦੁੱਖ ਹੁੰਦਾ, ਦਿਲ ਅੰਦਰੋਂ ਰੋਂਦਾ ਜੀ ਉਦੋਂ?
ਹਾਂਜੀ, ਬਹੁਤ ਨੌਜਵਾਨ, ਹਾਂਜੀ। ਹਾਂਜੀ, ਬਹੁਤ ਦੁੱਖ, ਹਾਂਜੀ, ਬਹੁਤ ਦੁੱਖ ਆਉਂਦਾ।
ਕਦੇ ਇਦਾਂ ਵੀ ਦੁੱਖ ਆਉਂਦਾ ਕਿ ਦੇਖੋ ਜਿਹਨਾਂ ਨੂੰ ਅਸੀਂ ਵੋਟਾਂ ਪਾਉਂਦੇ ਆ, ਸਰਕਾਰ 'ਚ ਕੋਈ ਉਹ ਵੀ ਸੁਣਦਾ ਹੀ ਕੋਈ ਨਹੀਂ ਗਾ ਜੀ।
ਹਾਂਜੀ, ਕੋਈ ਨਹੀਂ, ਬੰਦ ਨਹੀਂ ਹੋ ਰਿਹਾ ਚਿੱਟਾ ਨਸ਼ਾ।
ਚਿੱਟਾ ਬੰਦ ਨਹੀਂ ਹੋ ਰਿਹਾ ਹੈਗਾ।
ਹਾਂ, ਨਹੀਂ ਜੀ, ਹੋਰ ਕੋਈ ਨਸ਼ਾ ਬੰਦ ਹੀ ਨਹੀਂ ਹੋ ਰਿਹਾ।
ਤਾਂ ਇਹ ਮਤਲਬ ਇਹ ਇੱਕ ਮੰਡ ਬਿਲਟ ਪੈ ਜਾਂਦੀ ਹੈ ਨਾ ਉਧਰਲੀ ਸਾਈਡ,
ਹਾਂਜੀ ਹਾਂਜੀ, ਮੰਡ 'ਚ ਬਹੁਤ ਵਿਕਦਾ ਉੱਥੇ ਤਾਂ, ਐ ਕਿਤੇ ਦੁਨੀਆ ਇੰਨੀ ਜਾਂਦੇ।
ਕਹਿ ਕਹਿ ਸਕਦੇ ਆ ਕਿ ਲਾਈਨਾਂ ਲੱਗਦੀਆਂ।
ਹਾਂਜੀ, ਫਿਰੋਜ਼ਪੁਰ ਬੱਸ ਆ ਗਈ।
ਤਾਂ ਚਲੋ ਜੀ, ਦੇਖੋ ਜੀ, ਮੈਂ ਫਿਰੋਜ਼ਪੁਰ ਜਾ ਰਹੇ ਸੀ। ਇੱਧਰ ਹੋਰ ਅ, ਬਾਬਾ ਮ- ਅ, ਨਹੀਂ, ਮੈਂ- ਤੁਸੀਂ ਤੁਸੀਂ ਸਾਡੀ ਮਾਂ ਹੋ, ਦੇਖੋ ਮ- ਮ- ਮਾਂ, ਅਸੀਂ ਕੋਈ ਗਲਤ ਗੱਲ ਨਹੀਂ ਕਰਨੀ। ਜਦੋਂ ਮਾਵਾਂ ਰੋਂਦੀਆਂ ਉਦੋਂ ਜਰੀਆਂ ਨਹੀਂ ਜਾਂਦੀਆਂ ਨਾ ਸਾਡੇ ਤੋਂ ਨੇ ਕੈਮ ਵਾਲੇ ਤੋਂ। ਤੁਸੀਂ ਸਾਨੂੰ ਇਹਨੇ ਦੱਸ ਦਿਓ, ਫਰਕ ਪਿਆ ਕੋਈ?
ਕੁਛ ਨਹੀਂ ਕਹਿ ਸਕਦੇ,
ਕੁਛ ਨਹੀਂ ਪਿਆ। ਉਹ ਉਹਨਾਂ ਵਾਲੇ ਸੀ ਜੋ ਉਹਨਾਂ ਨੇ ਕਿਹਾ
ਕਹਿ ਨਹੀਂ ਸਕਦੇ। ਅਸੀਂ ਉੱਥੋਂ ਦੀਆਂ, ਇੱਕੇ ਪਿੰਡ ਦੀਆਂ।
ਇੱਕੋ ਨੇ, ਫਿਰ ਤਾਂ ਇੱਕੋ ਫਰੇਮ ਸੇਮ ਪ੍ਰੋਬਲਮ ਹੀ ਹੈ ਜੀ। ਤਾਂ ਇਹ ਹਾਲਾਤ ਨੇ ਅੱਜ ਕੱਲ੍ਹ। ਹੁਣ ਤਾਂ ਉਹ ਮਾਵਾਂ ਜੋ ਕਦੇ ਰੋਂਦੀਆਂ ਸੀ, ਹੁਣ ਕੈਮਰੇ ਅੱਗੋਂ ਬੋਲਣ ਨੂੰ ਵੀ ਹਟ ਗਈਆਂ ਵਾ, ਕਿਉਂਕਿ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ। ਮਾਂ ਨੇ ਕਾਇਮ ਵਾਲਾ ਪਿੰਡ ਕਹਿੰਦੇ ਮੰਡ ਏਰੀਏ ਦੀ ਬਿਲਟ ਦੇ ਵਿੱਚ ਉਹਨਾਂ ਨੇ ਗਿਣਾਤਾ। ਤਾਂ ਬੱਸ ਸਟੈਂਡ ਦੇ ਵਿੱਚ ਮੌਜੂਦ ਆ, ਵੱਖ-ਵੱਖ ਤਸਵੀਰਾਂ ਨੇ। ਤਾਂ ਇਸ ਭਾਈ ਜਾ- ਭਾਈ ਸਾਹਿਬ ਤੇ ਫਿਰ ਪੁੱਛ ਲ- ਪੁੱਛ ਲੈਂਦੇ ਆਪਾਂ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਹਾਂਜੀ ਭਾਈ, ਠੀਕ ਹੈ ਜੀ।
ਅਹ ਕਿਹੜਾ ਏਰੀਆ ਜੀ ਆਪਣਾ?
ਆਪਣਾ ਏਰੀਆ ਗਰਾਂ।
ਦਰਿਆ ਜੀ। ਇਹ ਅ, ਪੰਜਾਬ ਸਰਕਾਰ ਨੇ ਇੱਕ ਵੱਡੀ ਮੁਹਿੰਮ ਚਲਾਈ ਹੈ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ, ਪਰ ਨਸ਼ਾ ਕੋਈ ਲੱਗਦਾ ਕੋਈ ਠੱਲ ਪਈ ਹੈ ਜੀ?
ਕੁਛ ਫਰਕ ਹੈ ਅੱਗੇ ਨਾਲੋਂ।
ਅੱਗੇ ਨਾਲੋਂ ਕੁਝ ਫਰਕ ਪਿਆ ਵਾ।
ਹਾਂਜੀ,
ਪਹਿਲਾਂ ਤੁਹਾਡੇ ਏਰੀਏ 'ਚ ਕਿੰਨਾ ਕੁ ਫਰਕ ਪਿਆ, ਕੀ ਕਹਿ ਸਕਦੇ ਆਪਾਂ ਜੀ?
ਪੱਕਾ ਤਾਂ ਨਹੀਂ ਕਹਿ ਸਕਦੇ, ਲੇਕਿਨ ਕਾਫੀ ਫਰਕ ਪੈ ਗਿਆ ਨਸ਼ੇ 'ਚ।
ਫਰਕ ਪੈ ਗਿਆ ਜੀ।
ਹਾਂਜੀ
ਇੱਕ ਮਾਨ ਸਰਕਾਰ ਦੀ ਰੈਲੀ ਹੋਈ ਸੀਗੀ ਜੀ ਜਲੰਧਰ ਦੇ ਵਿੱਚ, ਉੱਥੇ ਬਹੁਤ ਸਾਰੇ ਮੁੰਡੇ ਅ, ਮਾਪੇ ਗਏ ਤੇ ਮੁੰਡੇ ਵੀ ਕਹੀ ਗਏ, ਕਹਿੰਦੇ ਨਹੀਂ ਸਭ ਕੋਈ ਫਰਕ ਨਹੀਂ ਪਿਆ।
ਹਾਂਜੀ।
ਦੂਜੇ ਪਾਸੇ ਇੱਕ ਵੱਡੇ ਵੱਡੇ ਮਾਨ ਸਰਕਾਰ ਨੇ ਬੋਰਡ ਲਗਾਤੀ ਹੈ ਜੀ। ਜਿਹੜੀ ਸਰਕਾਰ ਕਦੇ ਕਹਿੰਦੀ ਸੀਗੀ ਨਹੀਂ ਕਿ ਵੀ ਸਾਨੂੰ ਤਾਂ ਬੋਰਡ ਲਗਾ ਕੇ ਮਸ਼ਹੂਰੀ ਨਹੀਂ ਕਰਦੇ, ਅੱਜ ਉਹ ਵੀ ਸਰਕਾਰ ਬੋਰਡ ਲਗਾਈ ਜਾਂਦੀ ਹੈ ਜੀ। ਕੀ ਕੀ ਸਮਝਦੇ ਹੋ ਕੀ ਹੈ ਜੀ?
ਨਹੀਂ, ਸਾਡੇ ਏਰੀਆ ਸਾਡੇ ਏਰੀਆ ਤਾਂ ਫਰਕ ਕਾਫੀ ਪੈ ਗਿਆ ਨਸ਼ੇ ਨੂੰ।
ਉਹ ਉਧਰ ਫਰਕ ਪਿਆ ਵਾ?
ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਇੱਧਰ ਹੋਰ ਆਪਣਾ ਜੀ ਅ, ਮ, ਭੈਣੇ ਬ- ਬੀਬੀ ਕਿਹੜਾ, ਆਪਾਂ ਇਕੱਠੇ ਹੋ ਜੀ? ਠੀਕ ਆ, ਸਾਰੇ ਕਿਰਾਇਆ ਤੋਂ ਯਾਨੀ ਕਿ ਉਧਰ ਕੋਈ ਲੱਗਦਾ ਵਾ। ਤੁਹਾਡਾ ਹਜ਼ਾਰ ਹਜ਼ਾਰ ਰੁਪਏ ਆ ਗਿਆ ਜੀ?
ਹਾਂਜੀ ਹਾਂ। ਨਹੀਂ।
ਤੁਹਾਡਾ ਜੀ ਨਹੀਂ ਆਇਆ ਜੀ।
ਨਹੀਂ ਜੀ।
ਤੁਸੀਂ ਅ, ਮਤਲਬ ਕਿਹੜਾ ਏਰੀਆ ਆਪਣਾ ਜੀ?
ਅੱਛਾ, ਨਹੀਂ ਜੀ, ਕੋਈ ਨਹੀਂ ਆਇਆ।
ਤੁਸੀਂ ਵੀ ਕਿਰਾਇਆ ਤੋਂ ਹੀ ਹੋ ਜੀ?
ਨਹੀਂ, ਅਸੀਂ ਇੱਥੋਂ ਮਹਿਤਪੁਰ।
ਮਹਿਤਪੁਰ ਚ ਤਾਂ ਜੀ ਕਹਿੰਦੇ ਚਿੱਟੇ ਦਾ ਗੜ੍ਹ ਮੰਨਿਆ ਜਾਂਦਾ, ਚਿੱਟਾ ਹੀ ਬੜਾ ਵਿਕਦਾ ਜੀ, ਕਿ ਮੈਂ ਕਈ ਵਾਰ ਸੁਣਿਆ।
ਵੇਖਦਾ ਹੋਊਗਾ, ਕੀ ਪਤਾ।
ਵਿਕਦਾ। ਤੁਹਾਡੇ ਮ- ਮਹਿਤਪੁਰ 'ਚ ਬ- ਬੜੇ ਮਹੱਲੇ ਆ, ਉਹ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਇੱਕ ਬੜਾ ਮਸ਼ਹੂਰ ਮਹੱਲਾ, ਕਹਿੰਦੇ ਉੱਥੇ ਜ਼ਹਿਰੀਲੀ ਸ਼ਰਾਬ ਵਿਕਦੀ ਆ ਤੇ ਕਈ ਥਾਵਾਂ ਤੇ ਕਹਿੰਦੇ ਚਿੱਟਾ ਵੀ ਵਿਕਦਾ। ਤੁ- ਤੁਹਾਨੂੰ ਕੀ ਲੱਗਦਾ ਕਿ ਫਰਕ ਪਿਆ ਵਾ?
ਪਤਾ ਨਹੀਂ ਜੀ, ਵੇਖਦਾ ਹੋਊ, ਅਸੀਂ ਕਦੀ ਇਹੋ ਜਿਹਾ ਗੌਰ ਹੀ ਨਹੀਂ ਕੀਤਾ।
ਤੁਸੀਂ ਕਦੀ ਨਹੀਂ ਗੌਰ ਕੀਤੀ?
ਨਾ ਜੀ ਨਾ, ਸਾਡੇ ਬੱਚੇ ਠੀਕ ਆ, ਚਲੋ।
ਮਾਮਾ ਮਾਂ ਜੀ ਦੇਖੋ, ਠੀਕ ਆ, ਉਹ ਤਾਂ ਖਬਰਾਂ ਤਾਂ ਸੁਣਦੇ ਹੋਵੋਗੇ ਨਾ, ਕਈ ਵਾਰ ਹੋ ਜਾਂਦਾ ਵਾ।
ਹਾਂ, ਅੰਮ੍ਰਿਤਧਾਰੀ ਹੈਗੇ। ਖਬਰਾਂ ਅਸੀਂ ਨਹੀਂ ਸੁਣੀ ਕਦੀ ਵੀ, ਕਿੱਥੇ ਵੇਖਦਾ ਹੋਊਗਾ, ਚਲੋ ਸਾਨੂੰ।
ਕਦੇ ਵੀ ਨਹੀਂ। ਆਪਣੇ ਭੈਣ ਜੀ ਕਿਹੜਾ ਏਰੀਆ ਜੀ ਆਪਣਾ? ਮਤਲਬ ਕਿਹੜਾ ਏਰੀਆ ਜੀ ਆਪਣਾ?
ਸਾਡਾ ਨਾਨਕਸਰ ਜਗਰਾਵਾਂ।
ਨਾਨਕਸਰ ਜਗਰਾਉਂ ਦੇ ਲਾਗੇ ਹੈ ਨਾ ਜੀ?
ਹਾਂ,
ਠੀਕ ਹੈ ਜੀ। ਤੁਹਾਡੇ ਏਰੀਏ 'ਚ ਕੋਈ ਫਰਕ ਪਿਆ ਲੱਗਦਾ? ਕੱਲ੍ਹ ਵੀ ਇੱਕ ਵੈਸੇ ਖਬਰ ਵੱਡੀ ਲੱਗ ਕਰਕੇ ਲੱਗੀ ਹੋਈ ਸੀਗੀ ਕਿ ਇੰਨਾ ਆਪਣਾ ਚਿੱਟਾ ਫੜਿਆ ਗਿਆ, ਹਾਲਾਤ ਬੜੇ।
ਪਤਾ ਨਹੀਂ ਵੀ ਆਪਾਂ ਨੂੰ ਤਾਂ ਐਵੇਂ ਕਹੀਏ ਨਾ ਸੁਣਦੇ।
ਤੁ- ਤੁਹਾਡੇ ਸਹੀ ਹੈ ਜੀ, ਤੁਹਾਡਾ ਏਰੀਆ ਸਹੀ ਹੈ ਜੀ?
ਸਾਡਾ ਸਹੀ ਹੈ, ਅਸੀਂ ਨਾਨਕਸਰ 'ਚ ਰਹਿੰਦੇ, ਸਾਡਾ ਤਾਂ ਸਹੀ ਆ।
ਹਜ਼ਾਰ ਹਜ਼ਾਰ ਰੁਪਏ ਦਾ ਕੋਈ ਅਸਰ ਪਿਆ?
ਨਾ, ਆਇਆ ਹੀ ਨਹੀਂ ਸਾਨੂੰ ਤਾਂ, ਪੈਲਸਣ ਨਹੀਂ ਆਈਆਂ।
ਆਇਆ ਹੀ ਨਹੀਂ ਜੀ। ਹਜ਼ਾਰ ਦੇ ਰੁਪਏ ਤੇ ਅਮ, ਭੈਣੇ ਬੜੇ ਛੇਤੀ ਬੋਲੇ ਹੋ।
ਨਹੀਂ ਨਹੀਂ, ਨਾ ਪੈਲਸਣ ਆਈ ਨਾ ਹਜ਼ਾਰ ਰੁਪਈਆ ਆਇਆ।
ਪੈਨਸ਼ਨ ਵੀ ਨਹੀਂ ਆਈ? ਪੈਨਸ਼ਨ ਕਿਉਂ ਨਹੀਂ ਆਈ ਜੀ?
ਹਾਂ, ਆਈ ਨਹੀਂ ਅਜੇ।
ਕਿੰਨਾ ਟਾਈਮ ਹੋ ਗਿਆ ਜੀ?
ਆਹ ਦੇ ਲਾ ਕਿੰਨਾ ਵੀ ਅੱਜ ਸੋਲਾਂ ਸਤਾਰਾਂ ਚਲੇ ਗਏ ਤੈਨੂੰ, ਅੱਗੇ ਬਾਰਾਂ ਨੂੰ ਗਿਆਰਾਂ ਨੂੰ ਆ ਜਾਂਦੀ ਸੀ।
ਅਜੇ ਤੱਕ ਨਹੀਂ ਆਈ।
ਹਜੇ ਤਾਂ ਹਜ਼ਾਰ ਰੁਪਈਆ ਤਾਂ ਸੁਣਿਆ ਵੀ ਨਹੀਂ ਅਸੀਂ।
ਤੁਹਾਡੀ ਹਜ਼ਾਰ ਰੁਪਏ ਵੀ ਨਹੀਂ ਕਿਸੇ ਦਾ ਆਇਆ? ਹਜ਼ਾਰ ਹਜ਼ਾਰ ਰੁਪਏ ਜੀ ਕਿਸੇ ਦਾ ਵੀ ਨਹੀਂ ਆਇਆ ਜੀ?
ਕਿਸੇ ਦਾ ਨਹੀਂ ਆਇਆ ਹਜ਼ਾਰ।
ਤੁਹਾਡਾ ਕੀ ਹੋਣਾ ਜੀ, ਕਿਸੇ ਦਾ ਵੀ ਨਹੀਂ ਆਇਆ। ਉੱਦਾਂ ਪੂਰੇ ਪੰਜਾਬ 'ਚ ਹਜ਼ਾਰ ਹਜ਼ਾਰ ਰੁਪਏ ਨਹੀਂ ਆਇਆਗਾ।